ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੌੜ ਖੁਰਦ, ਮੌੜ ਸ਼ਹਿਰ ਦੇ ਬਿਲਕੁਲ ਨੇੜੇ ਹੈ, ਤਹਿਸੀਲ ਮੌੜ ਪੈਂਦੀ ਹੈ ਤੇ ਜ਼ਿਲ੍ਹਾ ਬਠਿੰਡਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ ਤੇ ਮੇਰੀ ਦੂਜੀ ਵੀਡੀਓ ਹੈ ਇਹਨਾਂ ਕੋਲੋਂ। ਵੈਸੇ ਫੋਟੋ ਇਹ ਤੋਂ ਪਹਿਲਾਂ ਸ਼ੇਅਰ ਕੀਤੀਆਂ, ਸਟੇਟਸ ਮਤਲਬ ਸ਼ਾਰਟ ਉਹਦਾ ਫੋਟੋਆਂ ਦਾ ਜਿਹੜਾ ਉਹ ਲਾਇਆ ਸੀਗਾ ਤੇ ਬੜਾ ਸੋਹਣਾ ਰਿਸਪੌਂਸ ਆਇਆ। ਵੈਸੇ ਜਿਹੜੀ ਵੀਡੀਓ ਪਾਈ ਸੀ ਉਹਦੇ 'ਚ ਵੀ ਪਸ਼ੂ ਬਾਈ ਦੇ ਸੇਲ ਹੋਏ ਸੀ। ਇੱਥੇ ਮੱਝਾਂ ਦਾ ਬਾਈ ਵਪਾਰ ਕਰਦੇ ਆ ਤੇ ਪਰ ਮੱਝਾਂ ਜਿਹੜੀਆਂ ਉਹ ਤੁਸੀਂ ਅੱਜ ਵੀ ਦੇਖੋਗੇ ਨਗ ਚਾਰ ਹੈ, ਬਹੁਤ ਸੋਹਣੀਆਂ ਝੋਟੀਆਂ ਇਹ ਖਰੀਦ ਕੇ ਲਿਆਉਂਦੇ ਨੇ। ਮੋਸਟਲੀ ਪਸ਼ੂ ਹਰਿਆਣੇ ਦੇ ਵਿੱਚੋਂ ਆਉਂਦੇ ਆ। ਸੋ ਅੱਜ ਚਾਰ ਨਗ ਦਿਖਾਊਂਗਾ ਜਿਹਦੇ 'ਚ ਤਿੰਨ ਝੋਟੀਆਂ ਗੱਭਣ ਹੈ ਤੇ ਇੱਕ ਝੋਟੀ ਜਿਹੜੀ, ਇੱਕ ਮੱਝ ਜਿਹੜੀ ਉਹ ਸੂਈ ਸਵਾਈ ਹੈ। ਸੋ ਆਓ ਜਾਣਕਾਰੀ ਲਈਏ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਨਗ ਜੱਚ ਗਿਆ ਉਹਦੀ ਤਸੱਲੀ ਕਰ ਲਿਓ ਜੇ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਪਹਿਲਾਂ ਆਪਾਂ ਪਹਿਲੇ ਨੰਬਰ ਤੇ ਜਿਹੜੀ ਝੋਟੀ ਬੱਧੀ ਇੱਥੋਂ ਸ਼ੁਰੂਆਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਨਾਮ ਆਪਣਾ ਦੱਸ ਦਿਓ ਬਾਈ।
ਬਾਈ ਜਸਪਾਲ ਸਿੰਘ।
ਜਸਪਾਲ ਬਾਈ, ਮੱਝਾਂ ਹੀ ਲੈ ਕੇ ਆਉਣੇ ਆ ਫਿਰ ਆਪਾਂ ਤਾਂ ਨਾ।
ਹਾਂ ਬਾਈ, ਹਾਂ ਮੱਝਾਂ ਹੀ।
ਅੱਛਾ, ਮੈਂ ਦੂਜੀ ਵੀਡੀਓ ਬਣਾ ਰਿਹਾ, ਵੈਸੇ ਫੋਟੋ ਵੀ ਜਿਹੜੀਆਂ ਸ਼ੇਅਰ ਕੀਤੀਆਂ, ਚੰਗੀ ਮੱਝ ਦਾ ਹੀ ਮੇਰੇ ਖਿਆਲ ਚ ਸ਼ੌਂਕ ਹੈ, ਹਨਾ?
ਹਾਂ ਹਾਂ ਬਾਈ, ਚੰਗੀਆਂ ਹੀ ਲਿਆਉਂਦੇ ਆ ਬਾਈ।
ਠੀਕ ਹੈ। ਅੱਛਾ ਬਾਈ, ਅੱਜ ਪਹਿਲੇ ਨੰਬਰ ਤੇ ਜਿਹੜੀ ਝੋਟੀ ਖੜੀ ਹੈ ਇਹਦੀ ਕੀ ਡਿਟੇਲ ਹੈ?
ਇਹ ਝੋਟੀ ਬਾਈ ਭਲੂਣੀ ਆ, ਪਹਿਲੇ ਸੂਏ ਸੂਗੀ, ਅੱਠ ਦਿਨ ਰਹਿੰਦੇ ਆ ਬਾਈ ਇਹਦੇ ਚ ਹਜੇ।
ਠੀਕ ਹੈ, ਅੱਠ ਦਿਨ ਰਹਿੰਦੇ ਆ, ਸੂਆ ਪਹਿਲਾ।
ਸੂਆ ਪਹਿਲਾ ਬਾਈ, ਦੰਦੋਂ ਦੋ।
ਠੀਕ ਹੈ, ਦੋ ਦੰਦ ਹੈ ਇਹ।
ਹਾਂ,
ਠੀਕ ਹੈ, ਕੀ ਰੇਟ ਰਹਿਣਾ ਇਹਦਾ ਬਾਈ?
ਇਹਦਾ ਰੇਟ ਬਾਈ ਇੱਕ ਲੱਖ ਪਝੱਤਰ ਹਜ਼ਾਰ ਰੁਪਇਆ।
ਇੱਕ ਲੱਖ ਪਝੱਤਰ ਹਜ਼ਾਰ ਰੇਟ ਹੈ।
ਹਾਂਜੀ,
ਠੀਕ ਹੈ, ਤੋਰ ਗਏ ਨੂੰ ਬਾਈ। ਸੋ ਦੋਸਤੋ, ਦੋ ਦੰਦ ਝੋਟੀ, ਸੂਆ ਪਹਿਲਾ ਸੂਣਾ ਇਹਨੇ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ, ਕੱਦ ਕਾਠ ਫੁੱਲ ਹੈ, ਥਣ ਜਿਹੜਾ ਉਹ ਤੁਸੀਂ ਦੇਖੋਗੇ ਬੜਾ ਸੋਹਣਾ ਇਸ ਝੋਟੀ ਨੇ ਕੱਢਿਆ।
ਇੱਧਰ।
ਸਟਰਕਚਰ ਜਿਹੜਾ ਉਹ ਵੀ ਬਹੁਤ ਸੋਹਣਾ ਦੋਸਤੋ ਝੋਟੀ ਦਾ, ਕੱਦ ਕਾਠ ਵਾਲੀ ਹੈ। ਹਵਾਨੇ ਦਾ ਰੁੱਖ ਦੇਖ ਲਓ, ਹਜੇ ਭਲੂਣ ਥੋੜੀ ਥੋੜੀ ਜਿਹੜੀ ਉਹ ਲੱਤਾਂ ਦੇ ਉੱਤੇ ਮਹਿਸੂਸ ਹੁੰਦੀ ਹੈ, ਜਿਹੜੀ ਇਹਨੇ ਪਾਉਣੀ ਸ਼ੁਰੂ ਕਰ ਲਈ ਹੈ। ਲੈ ਚੱਲ ਬਈ ਅੱਗੇ ਨੂੰ ਸਿੱਧੀ ਗਾਂਹ ਤੋਂ ਮੋੜੀ। ਉੱਤੋਂ ਸਟਰਕਚਰ ਦੇਖ ਲਓ, ਹਵਾਨੇ ਦਾ ਰੁੱਖ ਹੁਣ ਦੇਖ ਸਕਦੇ ਹੋ ਤੁਸੀਂ। ਇੱਕ ਲੱਖ ਤੇ ਪਝੱਤਰ ਹਜ਼ਾਰ ਰੇਟ ਹੈ। ਮੋੜ ਲਾ ਬਈ। ਸਿੰਗਾਂ ਦੀ ਬਣਾਵਟ, ਬਾਕੀ ਜੋ ਇਹਦੀ ਬਿਊਟੀ ਉਹ ਤੁਸੀਂ ਦੇਖ ਸਕਦੇ ਹੋ। ਚੰਗੇ ਕੱਦ ਕਾਠ ਦੀ ਇਹ ਝੋਟੀ ਦੋਸਤੋ ਫੋਰ ਸੇਲ। ਸੋ ਸਟਰਕਚਰ ਫੇਰ ਦੇਖ ਸਕਦੇ ਹੋ ਇਹਦਾ ਤੁਸੀਂ। ਜਸਪਾਲ ਬਾਈ, ਮੈਂ ਹੁਣ ਜਿਹੜੀਆਂ ਜਿਵੇਂ ਆਪਾਂ ਨੇ ਚਾਰ ਝੋਟੀਆਂ ਦੇਖ ਰਹੇ ਹਾਂ, ਇਹ ਲੋਕਲ ਇੱਥੋਂ ਖਰੀਦਦੇ ਹੋ, ਪਸ਼ੂ ਕਿੱਥੋਂ ਲੈਂਦੇ ਹੋ?
ਹਾਂਜੀ ਬਾਈ, ਇਹ ਤਿੰਨੇ ਹਰਿਆਣੇ ਦੇ ਐ। ਆਪਾਂ ਵੈਸੇ ਹਾਂ ਲਿਆਉਣੇ ਆਪਾਂ ਹਰਿਆਣੇ 'ਚ ਆ, ਆਹ ਝੋਟੀ ਆਪਾਂ ਪਿੰਡੋਂ ਲਈ ਆ, ਇਹ ਵੀ ਆਪਣੇ ਲਿਹਾਜ਼ ਵਾਲੇ ਮੁੰਡੇ ਤੋਂ।
ਤਿੰਨ ਹਰਿਆਣੇ ਦੇ। ਠੀਕ ਹੈ।
ਇਹਦੀ ਮਾਂ ਥੱਲੇ ਇੱਕੀ ਕਿਲੋ ਦੁੱਧ ਹੈ, ਹੁਣ ਵੀ ਆਪਣੇ ਪਿੰਡ ਹੀ ਹੈਗੀ। ਜਿਹੜੇ ਬੰਦੇ ਕੋਲੇ ਉਹਦੇ ਨਾਲ ਥੋੜੇ ਜਿਹੇ ਆਪਣੇ ਚੱਕਰ ਘੱਟ ਮਿਲਦੇ ਹੈਗੇ ਤੇ ਗਵਾਂਢ ਮੱਥੇ ਮਤਲਬ ਦਿੱਤੀ ਹੈ ਝੋਟੀ ਉਹ।
ਅੱਛਾ, ਠੀਕ ਹੈ। ਮਤਲਬ ਹੈਗੀ ਆਪਣੇ ਇਹਦੇ ਇਹਦੀ ਝੋ ਜਿਹੜੀ ਮਾਂ ਉਹ ਵੀ ਆਪਣੇ ਪਿੰਡ ਦੀ।
ਹਾਂ, ਆਪਣੇ ਪਿੰਡ ਹੀ ਹੈ ਬਾਈ, ਬਹੁਤ ਚੰਗੀ ਝੋਟੀ ਹੈ। ਮਤਲਬ ਉਹ ਵੀ ਤੀਜਾ ਸੂਆ ਮੈਂ ਹੋਊਗੀ ਇਸ ਵਕਤ, ਉਹ ਇੱਕੀ ਕਿਲੋ ਦੁੱਧ ਚੋਂਦੇ ਆ ਉਹਦਾ।
ਠੀਕ ਠੀਕ ਹੈ, ਠੀਕ ਹੈ। ਸੋ ਦੋਸਤੋ ਇੱਕੀ ਕਿਲੋ ਦੁੱਧ ਬਾਈ ਕਹਿੰਦਾ ਵੀ ਇਹਦੀ ਮਾਂ ਦਾ ਰਿਕਾਰਡ ਹੈ, ਇਹਦੇ ਕਰਕੇ ਇਹ ਪਿੰਡੋਂ ਹੀ ਖਰੀਦੀ ਹੈ ਇੱਥੋਂ ਮੌੜ ਦੇ ਵਿੱਚੋਂ ਹੀ।
ਹਾਂ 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 ਹਾਂਜੀ ਹਾਂ,
ਇਹ ਤੋਂ ਬਿਨਾਂ ਇੱਕ ਝੋਟੀ ਹੋਰ ਬਹੁਤ ਸੋਹਣੀ ਜਿਹੜੀ ਬਾਈ ਕੋਲ ਗੱਭਣ ਤਿਆਰ ਖੜੀ ਹੈ। ਜਿਹੜੀ ਦੋ ਨੰਬਰ ਤੇ ਝੋਟੀ ਆਪਾਂ ਦਿਖਾਉਣੀ ਬਾਈ, ਇਹ ਕਿੰਨਵਾਂ ਸੂਆ ਹੈ?
ਇਹ ਵੀ ਪਹਿਲੀ ਹੈ ਬਾਈ।
ਪਹਿਲਾ ਹੀ ਸੂਆ ਇਹ। ਇਹ ਕਿੰਨਾ ਕੁ ਚਿਰ ਲਊਗੀ ਸੂਣ ਚ?
ਇਹ ਚਾਰ ਕੁ ਦਿਨ ਲੈ ਜੂ ਬਾਈ।
ਚਾਰ ਦਿਨ ਹਜੇ ਲੈ ਜੂਗੀ।
ਹਾਂਜੀ ਹਾਂ, ਇਹਦਾ ਵੀ ਇੱਕ ਪਚੱਤਰ ਬਾਈ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ? ਠੀਕ ਹੈ, ਖੋਲੀ ਬਾਈ ਇਹਨੂੰ। ਸੋ ਦੋਸਤੋ ਰੇਟ ਸੇਮ ਹੈ, ਇੱਕ ਪਝੱਤਰ ਹੀ ਇਹਦਾ ਰੇਟ ਹੈ। ਇਹ ਹਰਿਆਣੇ ਦੇ ਵਿੱਚੋਂ ਆਈ ਵੀ ਹੈ, ਸੂਆ ਪਹਿਲਾ ਹੈ, ਦੋ ਕੁ ਵਾਲ ਹੇਠੋਂ ਪੂਛ ਚ ਵਾਈਟ ਹੈ। ਤਿਆਰੀ ਬੜੀ ਸੋਹਣੀ ਕਰੀ ਬੈਠੀ ਹੈ ਕਿਉਂਕਿ ਸੂਣ ਦੇ ਨੇੜ ਹੈ। ਗਰਦਨ ਦੀ ਲੰਬਾਈ ਜਿਹੜੀ ਉਹ ਤੁਸੀਂ ਦੇਖ ਲਓਗੇ ਕਾਫੀ ਚੰਗੀ ਹੈ, ਚੰਗੀ ਝੋਟੀ ਹੈ। ਇਸ ਵਾਰ ਕੀਮਤ ਜਿਹੜੀ ਉਹ ਤੁਹਾਨੂੰ ਜਚਣੀ ਚਾਹੀਦੀ ਹੈ, ਪਰ ਇਹ ਸ਼ੋਰ ਆ ਵੀ ਅਗਲੇ ਸਾਲ ਕਰਮ ਵਾਲੀ ਦੂਜੇ ਤੀਜੇ ਸੂਏ ਨੂੰ ਹੋਰ ਵਧੂਗੀ ਰਕਮ ਦੇ ਵਿੱਚ, ਕਿਉਂਕਿ ਝੋਟੀ ਦੀ ਬਣਤਰ ਇਦਾਂ ਦੀ ਹੈ ਵੀ ਇਹ ਹਰੇਕ ਵੀਰ ਨੂੰ ਪਸੰਦ ਆਉਣੀ ਹੈ। ਸੋ ਤਿਆਰੀ ਜਿਹੜੀ ਹੈ ਦੱਸੋ ਵੀ ਕਮਾਲ ਦੀ ਹੈ, ਪਤਲੀ ਚਮੜੀ ਦੀ ਹੈ ਝੋਟੀ, ਸੂਆ ਪਹਿਲਾ ਸੂੰਦੀ ਹੈ, ਸਿੰਗ ਕੁੰਡਿਆਂ ਦੀ ਹੈ, ਥਣ ਕੱਲੇ ਕੱਲੇ ਜਿਹੜੇ ਉਹ ਮਿਹਨਤੀ ਕਰਕੇ ਲੱਗੇ ਹੁੰਦੇ, ਜਿਵੇਂ ਇਸੇ ਤਰ੍ਹਾਂ ਦਾ ਡਿਜ਼ਾਈਨ ਹੈ। ਚੰਗੀ ਤਿਆਰ ਹੋਈ ਵੀ ਦੱਸੋ ਇਹ ਝੋਟੀ ਪਹਿਲਣ, ਜਿਹਨੂੰ ਪਸੰਦ ਆਵੇ ਤਾਂ ਰੇਟ ਵੀਡੀਓ ਦੇ ਵਿੱਚ ਹੀ ਕਰ ਰਹੇ ਆ, ਕਿਉਂਕਿ ਬਹੁਤ ਕਮੈਂਟ ਆਉਂਦੇ ਹੁੰਦੇ ਆ ਵੀ ਇਹਨਾਂ ਨਾਲ ਆਈਡੀਆ ਹੋ ਜਾਂਦਾ ਕਿਹੜਾ ਪਸ਼ੂ ਕੀ ਕੀਮਤ ਦਾ। ਸੋ ਜਿਹਨੇ ਖਰੀਦਣਾ ਉਹਨੇ ਆ ਕੇ ਤਸੱਲੀ ਕਰ ਲੈਣੀ ਹੈ। ਬਹੁਤ ਸੋਹਣੀਆਂ ਝੋਟੀਆਂ ਤੁਹਾਨੂੰ ਚਾਰ ਦਿਖਾਉਣੀਆਂ, ਘੱਟ ਹੀ ਮੌਕੇ ਮਿਲਦੇ ਆ ਵੀ ਮੱਝਾਂ ਜਿਹੜੀਆਂ ਉਹ ਦਿਖਾਈਏ ਤੁਹਾਨੂੰ ਤੇ ਹੋਣ ਵੀ ਸਾਰੀਆਂ ਸੋਹਣੀਆਂ। ਸੋ ਦੋਸਤੋ ਇਹ ਝੋਟੀ ਜਿਹੜੀ ਫੇਰ ਤੁਸੀਂ ਇਹਦੀ ਤਿਆਰੀ ਦੇਖੋ। ਥਣਾਂ ਬਾਰੇ ਮੈਂ ਗੱਲ ਕੀਤੀ ਸੀ ਤਾਂ ਤੁਹਾਨੂੰ ਬਿੱਥੀ ਨਜ਼ਰ ਆਊਗੀ, ਜਿੰਨੇ ਕੁ ਪਿਛਲੇ ਥਣਾਂ ਦੀ ਵਿੱਚ ਬਿੱਥੀ ਹੈ ਉਨੀ ਬਿੱਥੀ ਲਗਭਗ ਸੇਮ ਜਿਹੜੀ ਉਹ ਤੁਸੀਂ ਦੇਖੋਗੇ ਅਗਲੇ ਥਣਾਂ ਦੇ ਵਿੱਚ ਵੀ ਹੈ। ਬਾਈ ਪੂਛ ਫੜ ਲਓ ਇਹਦੀ ਮਾੜੀ। ਸੋ ਹਵਾਨੇ ਦੀ ਬਣਾਵਟ ਕਿਉਂਕਿ ਇਹ ਤਿਆਰੀ ਦੇ ਵਿੱਚ ਹੈ, ਦੂਜੀ ਝੋਟੀ ਅਜੇ ਅੱਠ ਦਿਨ ਲੈਂਦੀ ਹੈ, ਇਹ ਬਹੁਤ ਸੋਹਣੀ ਤਿਆਰ ਹੋਈ ਵੀ ਝੋਟੀ ਹੈ। ਬਾਕੀ ਹਜੇ ਥਣਾਂ 'ਚ ਕੋਈ ਜੋਸ਼ ਨਹੀਂ ਤੁਹਾਨੂੰ ਨਜ਼ਰ ਆਉਂਦਾ ਹੋਣਾ, ਹੱਥੀਂ ਚੁਆਈ ਵਾਲਾ ਥਣ ਰਹਿਣਾ ਹਜੇ, ਜਿਵੇਂ ਅਸਰ ਝੋਟੀਆਂ ਦਾ ਥਣ ਹੁੰਦਾ ਉਵੇਂ, ਪਰ ਮੋਟਾ ਥਣ ਹੈ। ਸੋ ਆਸ ਹੈ ਸੋਹਣਾ ਦੁੱਧ ਦੇਊਗੀ। ਇਹ ਤੋਂ ਅੱਗੇ ਇੱਕ ਹੋਰ ਝੋਟੀ ਜਿਹੜੀ ਤੁਹਾਨੂੰ ਦਿਖਾਉਣੀ ਆ ਤਿੰਨ ਨੰਬਰ ਦੇ ਉੱਤੇ। ਜਸਪਾਲ ਬਾਈ ਇਹ ਕਿੰਨਵਾਂ ਸੂਆ? ਤਿੰਨ ਨੰਬਰ।
ਇਹ ਵੀ ਪਹਿਲਾ ਸੂਈ ਹੈ ਬਾਈ।
ਠੀਕ ਹੈ। ਇਹ ਕਿੰਨਾ ਚਿਰ ਲੈਂਦੀ ਹੈ ਸੂਣ 'ਚ?
ਇਹ ਵੀ ਲੈ ਜੂ ਬਾਈ ਹਜੇ ਛੇ ਦਿਨ ਲੈ ਜੇ, ਸੱਤ ਲੈ ਜੇ।
ਯਾਨੀ ਹਫ਼ਤਾ ਕੁ ਲੈਂਦੀ ਹੈ। ਠੀਕ ਹੈ।
ਹਾਂ, ਹਫਤਾ ਪੱਕਾ ਹੀ ਹੈ ਜੀ।
ਇਹਦਾ ਰੇਟ ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਇੱਕ ਲੱਖ ਪਚਵੰਜਾ ਹਜ਼ਾਰ ਬਾਈ।
ਇੱਕ ਪਚਵੰਜਾ। ਦੋਸਤੋ ਥਣ ਪਹਿਲਾਂ ਦੇਖ ਲਓ, ਫਿਰ ਇਹਨੂੰ ਤੋਰਾਂਗੇ, ਤੁਹਾਨੂੰ ਹਵਾਨਾ ਬੈਕ ਸਾਈਡ ਤੋਂ ਦਿਸੂਗਾ। ਸਿੰਗ ਇਹ ਵੀ ਕੁੰਡਿਆਂ ਦੀ ਹੈ, ਥਣਾਂ 'ਚ ਬਿੱਥੀ ਬੜੀ ਚੰਗੀ ਹੈ। ਹਵਾਨੇ ਤੇ ਨਾੜਾਂ ਵੀ ਤੁਹਾਨੂੰ ਦਿਸਣਗੀਆਂ, ਹਾਲਾਂਕਿ ਪਹਿਲਾਂ ਨਾ ਹਜੇ ਜਿਵੇਂ ਜਿਵੇਂ ਜਦੋਂ ਸੂਪੂਗੀ ਦੁੱਧ ਤੇ ਆਉਣੀ ਹੈ ਫਿਰ ਹਵਾਨਾ ਖੁੱਲਦਾ। ਤੋਰ ਦੇ ਬਈ ਇਹਨੂੰ ਵੀ।
ਪਹਿਲਣ ਝੋਟੀਆਂ ਦਾ ਖਾਸ ਗੁਣ ਇਹ ਰਹਿੰਦਾ ਹੁੰਦਾ ਵੀ ਇਹਨਾਂ ਨੇ ਜਦੋਂ ਦੁੱਧ ਤੇ ਆਉਂਦੀਆਂ ਜਾਂਦੀਆਂ, ਕਿਉਂਕਿ ਪੈਂਤੀ ਚਾਲੀ ਦਿਨ ਇੱਕ ਪਸ਼ੂ ਪਹਿਲਣ ਖਾਸ ਕਰਕੇ ਪੀਕ ਲੈਵਲ ਫੜਦਿਆਂ ਲੈਂਦਾ ਤੇ ਹਵਾਨਾ ਉਨਾ ਚਿਰ ਹੀ ਭਰੀ ਜਾਣਾ ਇਹਨਾਂ ਨੇ। ਸੋ ਇੱਕ ਲੱਖ ਪਚਵੰਜਾ ਹਜ਼ਾਰ ਰੇਟ, ਜਿਹਨੇ ਕੋਈ ਥੋੜ੍ਹੀ ਬਹੁਤ ਪੇਮੈਂਟ ਘੱਟ ਇਨਵੈਸਟ ਕਰਨੀ ਹੈ ਤਾਂ ਇਹ ਵੀ ਝੋਟੀ ਸੁਨੱਖੀ ਹੈ, ਹਵਾਨੇ ਦੀ ਇਹ ਵੀ ਸਾਫ਼ ਸੁਥਰੀ ਹੈ। ਸੋ ਤੁਸੀਂ ਇਹਦਾ ਸਟਰਕਚਰ ਦੇਖ ਸਕਦੇ ਹੋ। ਲੈ ਚੱਲ ਬਈ, ਇਹ ਵੀ ਬਿਲਕੁਲ ਕੁੰਡੇ ਸਿੰਗ ਦੀ ਝੋਟੀ ਹੈ। ਇਹਦੀ ਕੀਮਤ ਇੱਕ ਲੱਖ ਤੇ ਪਚਵੰਜਾ ਹਜ਼ਾਰ ਹੈ। ਸੋ ਸਟਰਕਚਰ ਇਹਦਾ ਵੀ ਤੁਸੀਂ ਦੇਖ ਸਕਦੇ ਹੋ। ਸੋ ਸੋ ਇਹ ਜਿਹੜੀ ਝੋਟੀ ਹੁਣ ਤੋਰੀ ਸੀ, ਇਹਦਾ ਹਵਾਨਾ ਤੁਸੀਂ ਫੇਰ ਦੇਖੋ। ਮੈਂ ਦੱਸਿਆ ਵੀ ਬਿਲਕੁਲ ਸਾਫ਼ ਸੁਥਰਾ ਹਵਾਨਾ, ਇਦਾਂ ਦਾ ਰੁਖ ਇਹਦੇ ਹਵਾਨੇ ਦਾ। ਠੀਕ ਹੈ ਬਾਈ, ਓਕੇ। ਜਸਪਾਲ ਬਾਈ, ਜਿਹੜੀ ਸੂਈ ਸਵਾਈ ਝੋਟੀ ਹੈ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਬਾਈ,
ਇਹਨੂੰ ਕਿੰਨੇ ਦਿਨ ਹੋ ਗਏ ਅੱਜ ਸੂਈ?
ਇਹਨੂੰ ਅੱਜ ਅੱਠ ਦਿਨ ਹੋ ਗਏ ਬਾਈ।
ਅੱਠ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਹੋਊਗਾ?
ਤੇਰਾਂ ਲੀਟਰ ਬਾਈ।
ਤੇਰਾਂ ਲੀਟਰ ਦੁੱਧ ਹੈਗਾ।
ਹਾਂ ਬਾਈ।
ਬੱਚਾ ਕੱਟਾ ਨਾਲ ਇਹਦੇ।
ਹਾਂ ਜੀ, ਕੱਟਾ।
ਇਹਦਾ ਰੇਟ ਕੀ ਰਹੂਗਾ ਬਈ?
ਇਹਦਾ ਰੇਟ ਇੱਕ ਲੱਖ ਸੱਠ ਹਜ਼ਾਰ ਰੁਪਇਆ ਬਾਈ।
ਇੱਕ ਲੱਖ ਸੱਠ ਹਜ਼ਾਰ। ਤੋਰਿਓ ਬਈ। ਸੋ ਦੋਸਤੋ ਤੇਰਾਂ ਲੀਟਰ ਦੁੱਧ, ਹਜੇ ਥੋੜੇ ਦਿਨਾਂ ਦੀ ਸੂਈ ਹੈ, ਦੂਜਾ ਸੂਆ ਹੈ, ਕੁੰਡੇ ਸਿੰਗਾਂ ਦੀ ਹੈ, ਬਣਾਵਟ ਇਹਦੀ ਵੀ ਚੰਗੀ ਹੈ।
ਇਹ ਵੀ ਦੰਦਾਂ 'ਚ ਹੀ ਹੈ ਬਾਈ, ਚਾਰ ਦੰਦ ਹੈ।
ਠੀਕ ਹੈ, ਓਕੇ। ਇਹ ਵੀ ਹਰਿਆਣੇ ਚੋਂ ਹੀ ਆਈ ਵੀ ਹੈ ਨਾ?
ਹਾਂਜੀ ਹਾਂ, ਹਰਿਆਣੇ ਵਿੱਚ।
ਠੀਕ ਹੈ। ਸੋ ਇਹ ਵੀ ਦੋਸਤੋ ਹਰਿਆਣੇ ਚੋਂ ਆਈ ਵੀ ਝੋਟੀ, ਬਹੁਤ ਸੋਹਣਾ ਥਣ ਤੇ ਹਵਾਨਾ ਇਹਦਾ ਵੀ। ਜਿਹੜਾ ਨਗ ਜਿਵੇਂ ਜਿਵੇਂ ਤੁਰਦਾ ਜਾਊਗਾ ਤੁਹਾਨੂੰ ਉਵੇਂ ਹੀ ਪਸੰਦ ਆਉਂਦਾ ਜਾਣਾ, ਕਿਉਂਕਿ ਇਹ ਸਾਰੇ ਹੀ ਪਸ਼ੂ ਜਿਹੜੇ ਉਹ ਸੋਹਣੇ ਆ। ਕੀਮਤ ਵੀਡੀਓ ਦੇ ਵਿੱਚ ਹੈ। ਸੋ ਇੱਕ ਪਚਵੰਜਾ ਤੋਂ ਇੱਕ ਪਝੱਤਰ ਤੱਕ ਦੀ ਕੀਮਤ ਦੇ ਇਹ ਚਾਰ ਨਗ ਹੈ। ਇਹ ਸੂਈ ਸਵਾਈ ਝੋਟੀ ਹੈ ਦੋਸਤੋ, ਢਾਂਚੇ ਦੀ ਬਣਾਵਟ ਇਹਦੀ ਵੀ ਬਹੁਤ ਚੰਗੀ ਹੈ, ਹਵਾਨਾ ਅਗਾੜੀ ਚੰਗੀ ਹੈ, ਪਛਾਣ ਨੂੰ ਹਵਾਨਾ ਚੰਗਾ। ਬਾਕੀ ਹੁਣ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ ਤੁਰਦੀ ਤੋਂ ਵੀ, ਸਾਈਡ ਤੋਂ ਵੀ ਬਹੁਤ ਸੋਹਣਾ ਹਵਾਨਾ ਦਿਸਦਾ। ਬਾਕੀ ਸਟਰਕਚਰ ਤਾਂ ਕਿਆ ਕਹਿਣਾ ਹੀ ਹੈ। ਸੋ ਜਿਹਨੇ ਬਰੀਡਿੰਗ ਤੇ ਕੰਮ ਕਰਨਾ ਹੈ ਮੁਰ੍ਹਾ ਨਸਲ ਦੇ ਉੱਤੇ, ਤਾਂ ਇਹ ਸੋਹਣੇ ਨਗ ਹੈ, ਤੁਸੀਂ ਖਰੀਦ ਸਕਦੇ ਹੋ, ਆ ਕੇ ਦੇਖਿਓ ਜੇ ਪਸੰਦ ਤੁਹਾਨੂੰ ਇਹ ਆ ਜਾਣੇ ਆ ਪਸ਼ੂ, ਕਿਉਂਕਿ ਸੋਹਣੇ ਪਸ਼ੂ ਹੈ। ਹਵਾਨਾ ਪਿਛਾਂੋਂ ਵੀ ਪੂਰਾ ਵਧੀਆ ਦਿਸਦਾ, ਅੱਗੋਂ ਵੀ ਹਵਾਨਾ ਇਹਦਾ ਚੰਗਾ ਦਿਸਦਾ। ਸੋ ਬਾਕੀ ਤੁਸੀਂ ਚੋ ਕੇ ਦੇਖ ਲੈਣਾ, ਅਗਾੜੀ ਇਹਦੀ ਚੰਗੀ ਹੋਊਗੀ, ਆਸ ਇਹੀ ਹੈ। ਇੱਥੋਂ ਤੁਸੀਂ ਦੇਖ ਸਕਦੇ ਹੋ ਇਹਦਾ ਅਗਲੇ ਪਾਸੋਂ ਹਵਾਨਾ, ਇਹ ਕੱਟਾ ਇਹਦੇ ਨਾਲ ਹੈ। ਹੁਣ ਹਵਾਨਾ ਦੇਖੋ ਝੋਟੀ ਦਾ, ਸੋਹਣੀ ਤਿਆਰ ਹੋਈ ਵੀ ਹੈ, ਹਜੇ ਥੋੜੇ ਦਿਨਾਂ ਦੀ ਸੂਈ ਹੈ, ਪੀਕ ਲੈਵਲ ਇਹਨੇ ਫੜਨਾ ਹੈ। ਸੋ ਇਹ ਨਗ ਸੀਗੇ ਦੋਸਤੋ ਚਾਰ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਤੁਹਾਨੂੰ ਦਿਖਾਉਣੇ ਸੀ। ਚਾਰੇ ਝੋਟੀਆਂ ਸੁਨੱਖੀਆਂ ਆਪੋ ਆਪਣੇ ਥਾਂ ਦੇ ਉੱਤੇ। ਇਹ ਝੋਟੀ ਵੀ ਬੜੀ ਸੋਹਣੀ, ਜਿਹਦਾ ਕੀਮਤ ਜਿਹਦੀ ਇੱਕ ਪਝੱਤਰ ਬਾਈ ਨੇ ਰੱਖੀ ਹੈ। ਤੇ ਇਹ ਤੋਂ ਬਿਨਾਂ ਇੱਕ ਇਹਨਾਂ ਸਾਰੀਆਂ ਚੋਂ ਕੱਦ ਕਾਠ ਵਾਲੇ ਪੱਖ ਚੋਂ ਉੱਚੀ ਲੰਬੀ ਹੈ, ਜਿਹੜੀ ਇੱਥੋਂ ਲੋਕਲ ਬਾਈ ਨੇ ਖਰੀਦੀ ਹੈ, ਤੇ ਥਣ ਦਾ ਸਾਈਜ਼ ਵੀ ਸੋਹਣਾ ਹੈ। ਸੋ ਇਹ ਪਸ਼ੂ ਦੋਸਤੋ ਅੱਜ ਦੀ ਵੀਡੀਓ ਚ ਵਿਕਰੀ ਵਾਲੇ ਸੀ। ਧੰਨਵਾਦ।